ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ। ਹਰ ਕੋਈ ਯਤਨ ਕਰਦਾ ਹੈ, ਜਿਵੇਂ ਸਾਡੇ ਘਰ ਦਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹੈ, ਸਮਾਜ ਦੇ ਅੰਦਰ ਜਿਵੇਂ ਦੀਆਂ ਰੀਤਾਂ ਰਿਵਾਜਾਂ ਬਣੀਆਂ ਹੋਈਆਂ ਨੇ, ਕੋਸ਼ਿਸ਼ ਕਰਦੇ ਨੇ ਲੋਕ ਵੀ ਉਸ ਖੁਸ਼ੀ ਨੂੰ ਜਿੰਨਾ ਵੱਧ ਚੜ੍ਹ ਕੇ ਮਨਾਇਆ ਜਾ ਸਕੇ, ਜਿਸ ਤਰੀਕੇ ਦੇ ਨਾਲ ਵੱਧ ਲੋਕਾਂ ਦੇ ਵਿੱਚ ਆਪਣੀ ਖੁਸ਼ੀ ਨੂੰ ਸਾਂਝਾ ਕੀਤਾ ਜਾ ਸਕੇ, ਉਸ ਤਰੀਕੇ ਦੇ ਨਾਲ ਆਪਾਂ ਆਪਣੀਆਂ ਖੁਸ਼ੀਆਂ ਮਨਾਉਂਦੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਯਕੀਨਨ ਹਰ ਕੋਈ ਆਪਣੇ ਤਰੀਕੇ ਦੇ ਨਾਲ ਵੱਡੇ ਤੋਂ ਵੱਡੇ ਸਮਾਗਮ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਰ ਕੋਈ ਯਤਨ ਕਰਦਾ ਵੀ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਇਹ ਵੱਧ ਚੜ੍ਹ ਕੇ ਮਨਾਈਏ। ਪਰ ਜਦੋਂ ਆਪਾਂ ਪਾਵਨ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ਾਂ ਨੂੰ ਸਮਝਦੇ ਹਾਂ, ਤਾਂ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਹੈ ਇਹਨਾਂ ਦਿਨ ਦਿਹਾੜਿਆਂ ਨੂੰ ਮਨਾਉਣ ਦੇ ਲਈ ਜਾਂ ਪਾਤਸ਼ਾਹ ਜੀ ਨੂੰ ਯਾਦ ਕਰਨ ਦੇ ਲਈ, ਉਹ ਹੈ ਵੀ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਉਹ ਸਾਡੀ ਜ਼ਿੰਦਗੀ ਦੇ ਅੰਦਰ ਕਿੰਨਾ ਹੈ। ਜੋ ਉਹਨਾਂ ਨੇ ਉਪਦੇਸ਼ ਦਿੱਤੇ, ਜੋ ਸਾਨੂੰ ਸਮਝਾਇਆ, ਉਹ ਗੱਲਾਂ ਜਿਨ੍ਹਾਂ ਨੂੰ ਸੁਣ ਕੇ ਠੱਗ ਭਾਈ ਬਣ ਗਏ, ਜਿਨ੍ਹਾਂ ਨੂੰ ਸੁਣ ਕੇ ਚੋਰ ਚੋਰੀਆਂ ਛੱਡ ਗਏ, ਜਿਨ੍ਹਾਂ ਨੂੰ ਸੁਣ ਕੇ ਵਹਿਮ ਕਰਨ ਵਾਲੇ ਵਹਿਮ ਛੱਡ ਗਏ, ਭਰਮ ਕਰਨ ਵਾਲੇ ਭਰਮ ਛੱਡ ਗਏ, ਪਖੰਡ ਕਰਨ ਵਾਲੇ ਪਖੰਡ ਛੱਡ ਗਏ, ਉਹ ਜਿਹੜੀਆਂ ਗੱਲਾਂ ਨੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਵੀ ਆਉਣ। ਅਸੀਂ ਅਣਗਿਣਤ ਸਾਖੀਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੀਆਂ ਸੁਣ ਚੁੱਕੇ ਹਾਂ। ਹਰ ਇੱਕ ਨੂੰ ਕਈ ਸਾਖੀਆਂ ਤਾਂ ਅਜਿਹੀਆਂ ਨੇ ਜਿਹੜੀਆਂ ਹਰ ਇੱਕ ਨੂੰ ਯਾਦ ਹੋ ਗਈਆਂ ਨੇ, ਪਰ ਉਸ ਦੇ ਨਾਲ ਨਾਲ ਜਿਹੜੀ ਗੱਲ ਸਾਡੀ ਜ਼ਿੰਦਗੀ ਦੇ ਵਿੱਚ ਆਉਣੀ ਚਾਹੀਦੀ ਸੀ ਉਹ ਇਹ ਸੀ ਵੀ ਉਹਨਾਂ ਸਾਖੀਆਂ ਦੇ ਵਿੱਚ, ਉਹਨਾਂ ਘਟਨਾਵਾਂ ਦੇ ਵਿੱਚ ਪਾਤਸ਼ਾਹ ਜੀ ਨੇ ਜਿਹੜਾ ਉਪਦੇਸ਼ ਦਿੱਤਾ ਉਹ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਲੈ ਕੇ ਆਂਦਾ ਹੈ। ਸੱਜਣ ਠੱਗ ਦਾ ਨਾਮ ਕੌਣ ਨਹੀਂ ਜਾਣਦਾ, ਭਾਈ ਲਾਲੋ ਜੀ ਨੂੰ ਕੌਣ ਨਹੀਂ ਜਾਣਦਾ, ਮਲਕ ਭਾਗੋ ਦਾ ਨਾਮ ਕੌਣ ਨਹੀਂ ਜਾਣਦਾ, ਹਰ ਇੱਕ ਨੂੰ ਪਤਾ ਲੱਗ ਗਿਆ। ਪਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਨਾ, ਪਾਤਸ਼ਾਹ ਜੀ ਨੇ ਉਹਨਾਂ ਨੂੰ ਜੋ ਉਪਦੇਸ਼ ਦਿੱਤੇ, ਕਿਉਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਲਾਲੋ ਜੀ ਦੇ ਘਰ ਜਾ ਕੇ ਬੈਠਣਾ ਪਸੰਦ ਕਰਦੇ ਨੇ, ਕਿਉਂ ਮਲਕ ਭਾਗੋ ਨੂੰ ਇਹ ਕਹਿੰਦੇ ਨੇ ਵੀ ਤੇਰੀ ਰੋਟੀ ਦੇ ਵਿੱਚ ਤੇ ਖੂਨ ਹੈ? ਆਖਰ ਜਿਹੜਾ ਉਹ ਕਾਰਨ ਸੀ, ਜਿਹੜੇ ਉਹਦੇ ਕੰਮ ਸੀ ਜਿਨ੍ਹਾਂ ਨੂੰ ਪਾਤਸ਼ਾਹ ਜੀ ਪਸੰਦ ਨਹੀਂ ਕਰਦੇ ਤੇ ਜਿਹੜੇ ਕੰਮਾਂ ਨੂੰ ਗੁਰੂ ਸਾਹਿਬ ਪਸੰਦ ਕਰਦੇ ਨੇ, ਅਸੀਂ ਇਤਿਹਾਸ ਦੀਆਂ ਇਹਨਾਂ ਘਟਨਾਵਾਂ, ਇਹਨਾਂ ਸਾਖੀਆਂ ਤੋਂ ਕਿੰਨੀ ਕੁ ਸਿੱਖਿਆ ਲੈ ਕੇ ਆਪਣੇ ਕੰਮ ਅਜਿਹੇ ਕਰ ਲਏ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਪਸੰਦ ਕਰਨ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਵੀ ਸਾਡੇ ਕੋਲ ਉਸੇ ਤਰ੍ਹਾਂ ਹੀ ਬਿਰਾਜਮਾਨ ਨੇ, ਉਹ ਕਿਤੇ ਦੂਰ ਨਹੀਂ ਚਲੇ ਗਏ।
ਪਰ ਵੱਡੀ ਗੱਲ ਇਹ ਹੈ, ਅਸੀਂ ਅਜਿਹੇ ਕੰਮ ਕਰ ਲਈਏ, ਅਜਿਹਾ ਜੀਵਨ ਬਣਾ ਲਈਏ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਵੇਂ ਭਾਈ ਲਾਲੋ ਜੀ ਦੇ ਕੋਲ ਜਾ ਕੇ ਬਹਿੰਦੇ ਨੇ, ਉਵੇਂ ਸਾਡੇ ਕੋਲ ਆ ਕੇ ਬਹਿ ਜਾਣ, ਉਵੇਂ ਸਾਡੀ ਸੁਰਤ ਵਿੱਚ ਉਹਨਾਂ ਦਾ ਵਾਸਾ ਹੋ ਜਾਏ, ਉਵੇਂ ਉਹਨਾਂ ਦੀ ਬਾਣੀ ਦੇ ਰੂਪ ਦੇ ਵਿੱਚ ਸਾਡੀ ਸੁਰਤ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਟਿਕ ਜਾਣ, ਤਾਂ ਜੋ ਅਸੀਂ ਵੀ ਕਹਿ ਸਕੀਏ ਵੀ ਮੁਬਾਰਕਬਾਦ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਵਧਾਈ ਹੈ, ਖੁਸ਼ੀ ਦੀ ਗੱਲ ਹੈ। ਮਨਾਉਣੇ ਨੇ ਦਿਨ ਦਿਹਾੜੇ, ਹਰ ਕਿਸੇ ਨੇ ਮਨਾਉਣੇ ਨੇ, ਆਪਾਂ ਵੀ ਮਨਾਵਾਂਗੇ, ਪਰ ਯਤਨ ਕਰੀਏ ਵੀ ਇਸ ਤਰੀਕੇ ਨਾਲ ਮਨਾਈਏ ਵੀ ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।